ਉਹ ਹੱਥ ਕਰ ਰਹੇ ਹੋ, ਕਹਿੰਦੇ ਆਵਾਜ਼ ਬੁਲਾਈ।
ਭਾਜੀ, ਗੱਡੀ ਚੜ੍ਹ ਕੇ ਲਾ ਲਓ। ਆ ਗੱਡੀ ਚੜ੍ਹ ਕੇ ਉੱਪਰ ਹਾਈ।
ਨੰਗਲ ਭਾਖੜਾ ਦੁਬੇਟਾ ਕਲੋਨੀ ਨੇੜੇ ਪਿਛਲੇ 4-5 ਘੰਟਿਆਂ ਤੋਂ ਉਤਸੁਕਤਾ ਦਾ ਮਾਹੌਲ ਬਣ ਗਿਆ, ਜਦੋਂ ਇੱਕ ਤੇਂਦੂਆ ਇੱਕ ਦਰੱਖਤ ਤੇ ਜਾ ਬੈਠਾ ਸੀ ਤੇ ਇਸ ਨੂੰ ਦੇਖਣ ਲਈ ਲੋਕਾਂ ਦਾ ਭਾਰੀ ਜਮਾਵੜਾ ਲੱਗ ਗਿਆ। ਤੁਹਾਨੂੰ ਦੱਸ ਦੇਈਏ ਕਿ ਸਵੇਰੇ ਕੁਝ ਦੁਕਾਨਦਾਰਾਂ ਨੇ ਦੇਖਿਆ ਕਿ ਕੁੱਤਿਆਂ ਦੇ ਭੌਂਕਣ ਕਾਰਨ ਕੋਈ ਜਾਨਵਰ ਦਰੱਖਤ ਤੇ ਚੜ੍ਹ ਗਿਆ ਹੈ। ਜਦੋਂ ਉਨ੍ਹਾਂ ਨੇ ਨੇੜੇ ਜਾ ਕੇ ਦੇਖਿਆ ਤਾਂ ਉਨ੍ਹਾਂ ਨੇ ਦੇਖਿਆ ਕਿ ਇੱਕ ਤੇਂਦੂਆ ਦਰੱਖਤ ਤੇ ਬੈਠਾ ਸੀ। ਉਨ੍ਹਾਂ ਨੇ ਤੁਰੰਤ ਆਸ-ਪਾਸ ਦੇ ਲੋਕਾਂ ਤੇ ਜੰਗਲੀ ਜੀਵ ਸੁਰੱਖਿਆ ਵਿਭਾਗ ਨੂੰ ਵੀ ਸੂਚਿਤ ਕੀਤਾ ਗਿਆ। ਜੰਗਲੀ ਜੀਵ ਸੁਰੱਖਿਆ ਵਿਭਾਗ ਤੇ ਸੂਚਨਾ ਮਿਲਦੇ ਹੀ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚ ਗਿਆ। ਜੰਗਲੀ ਜੀਵ ਸੁਰੱਖਿਆ ਵਿਭਾਗ ਨੇ ਲਗਭਗ 2.5 ਘੰਟੇ ਦੀ ਮਿਹਨਤ ਤੋਂ ਬਾਅਦ ਤੇਂਦੂਏ ਨੂੰ ਬੇਹੋਸ਼ ਕਰਕੇ ਫੜਨ ਵਿੱਚ ਸਫਲਤਾ ਪ੍ਰਾਪਤ ਕੀਤੀ। ਤੁਹਾਨੂੰ ਦੱਸ ਦੇਈਏ ਕਿ ਲੰਬੇ ਸਮੇਂ ਤੋਂ ਇਸ ਇਲਾਕੇ ਵਿੱਚ ਤੇਂਦੂਆ ਨਜ਼ਰ ਆਉਂਦਾ ਰਹਿੰਦਾ ਹੈ, ਕਿਉਂਕਿ ਇਸ ਦੀ ਤਸਵੀਰ ਅਕਸਰ ਸੀਸੀਟੀਵੀ ਵਿੱਚ ਕੈਦ ਹੋ ਜਾਂਦੀ ਸੀ, ਜਿਸ ਨੂੰ ਲੈ ਕੇ ਲੋਕਾਂ ਨੇ ਜੰਗਲੀ ਜੀਵ ਸੁਰੱਖਿਆ ਵਿਭਾਗ ਤੋਂ ਇਸ ਨੂੰ ਪਕੜਨ ਦੀ ਅਪੀਲ ਕੀਤੀ ਸੀ ਤੇ ਵਿਭਾਗ ਵੱਲੋਂ ਕਈ ਵਾਰ ਪਿੰਜਰਾ ਵੀ ਲਗਾਇਆ ਗਿਆ ਸੀ। PB prime update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਸਰ, ਸਵੇਰੇ ਸਾਨੂੰ ਮਤਲਬ ਆਪਣੇ ਐਮਸੀ ਸਾਹਿਬ ਵਾਰਡ ਨੰਬਰ 1 ਦਾ ਲੱਕੀ ਜੀ ਦਾ ਫੋਨ ਆਇਆ ਸੀਗਾ ਵੀ ਇੱਥੇ ਤੇਂਦੂਆ ਹੈ ਜੀ, ਤੇ ਸਾਡੇ ਆਰਓ ਸਾਹਿਬ ਨੇ ਸਾਨੂੰ ਹੁਕਮ ਲਾਇਆ ਜੀ ਤੇ ਅਸੀਂ ਸਾਰੀ ਟੀਮ ਇੱਥੇ ਪੁੱਜੀ ਹੈ ਜੀ। ਤੇ ਸਾਡੇ ਸ਼ਾਰਪ ਸ਼ੂਟਰ ਰਾਜਾ ਜੀ ਵੀ ਰੋਪੜੋਂ ਆ ਗਏ ਜੀ ਗੰਨ ਲੈ ਕੇ ਜੀ, ਤੇ ਸਾਡੇ ਨਾਲ ਪੁਲਿਸ ਡਿਪਾਰਟਮੈਂਟ ਦਾ ਪੂਰਾ ਸਹਿਯੋਗ ਰਿਹਾ ਜੀ, ਦਮਕਲ ਵਿਭਾਗ ਬੀਬੀਐਮਬੀ ਨੰਗਲ ਦਾ ਪੂਰਾ ਸਹਿਯੋਗ ਰਿਹਾ ਜੀ। ਤੇ 1.5 ਘੰਟੇ ਦੇ ਮੁਸ਼ੱਕਤ ਦੇ ਨਾਲ ਇਹਨੂੰ ਅਸੀਂ ਜਿਹੜਾ ਹੈ ਬੇਹੋਸ਼ ਕਰਕੇ ਜੀ ਗੰਨ ਦੇ ਨਾਲ, ਤੇ ਅਸੀਂ ਹੁਣ ਇਹਨੂੰ ਰੈਸਕਿਊ ਕਰ ਲਿਆ ਜੀ। ਤੇ ਅੱਗੇ ਜੋ ਵੀ ਇਹਦੇ ਮੁੱਢਲੀ ਸਹਾਇਤਾ ਦੇ ਕੇ ਡਾਕਟਰ ਰਮਨ ਜੀ ਸਾਡੇ ਨਾਲ ਹੈ ਜੀ ਵੈਟਰਨਰੀ, ਤੇ ਇਹਨੂੰ ਜੋ ਵੀ ਸਾਡੇ ਮਤਲਬ ਉੱਚ ਅਧਿਕਾਰੀਆਂ ਦਾ ਆਦੇਸ਼ ਹੋਊਗਾ ਜੀ, ਉਹਦੇ ਅਕੋਰਡਿੰਗ ਅਸੀਂ ਇਹਨੂੰ ਜਿੱਥੇ ਵੀ ਚਾਹੇ ਜ਼ੂ 'ਚ ਚਾਹੇ ਰੋਪੜ ਆਪਣੇ ਜਿਹੜੀ ਸਾਡਾ ਰੈਸਕਿਊ ਸੈਂਟਰ ਹੈ, ਉੱਥੇ ਇਹਨੂੰ ਲੈ ਕੇ ਜਾਵਾਂਗੇ ਸਰ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਲੋਕਾਂ ਨੂੰ ਤਾਂ ਸਰ ਮੈਸੇਜ ਹੈ, ਨਾਲ ਸ਼ਿਵਾਲਿਕ ਰੇਂਜ ਲੱਗਦੀ ਆ, ਇਹ ਆਪਣੇ ਫੂਡ ਦੀ ਤਲਾਸ਼ ਵਿੱਚ ਥੱਲੇ ਉਤਰੇ ਜਾਂਦੇ ਆ ਜੀ ਤੇ ਉਹਦੇ ਕਰਕੇ ਫਿਰ ਜਿਹੜਾ ਆਬਾਦੀ ਦਾ ਇਹ ਥੋੜਾ ਖਰਾਬ ਕਰਦੇ ਆ ਜੀ। ਤੇ ਲੋਕਾਂ ਨੂੰ ਤਾਂ ਇਹ ਅਪੀਲ ਹੈ ਵੀ ਇਹ ਜੰਗਲੀ ਜਾਨਵਰ ਕਿਸੇ ਨੂੰ ਕੁਝ ਨਹੀਂ ਜੀ ਕਹਿੰਦਾ, ਆਪਣੇ ਫੂਡ ਦੀ ਤਲਾਸ਼ ਵਿੱਚ ਛੋਟਾ ਕੋਈ ਮਵੇਸ਼ੀ ਦਾ ਇਹਨੇ ਸ਼ਿਕਾਰ ਕਰਨਾ ਹੁੰਦਾ ਹੈ, ਉਹ ਕਰਕੇ। ਬਾਕੀ ਹਿਊਮਨ ਤੇ ਕਦੇ ਇਹਨੇ ਅਟੈਕ ਨਹੀਂ ਜੀ ਕੀਤਾ। ਹਾਂਜੀ।
ਅਵੇਅਰਨੈਸ ਰਹਿਣ
ਅਵੇਅਰਨੈਸ ਤਾਂ ਇਹੀ ਹੈ ਲੋਕਾਂ ਨੂੰ ਵੀ ਡਰਨ ਦੀ ਕੋਈ ਉਹ ਨਹੀਂ ਹੈ ਜੀ। ਇਹਨੂੰ ਅਸੀਂ ਰੈਸਕਿਊ ਕਰ ਲਿਆ ਜੀ, ਕੋਈ ਇਦਾਂ ਦੀ ਮਤਲਬ ਡਰਨ ਦੀ ਲੋੜ ਨਹੀਂ ਹੈ ਜੀ।
ਕਿੰਨੀ ਕੁ ਰੇਂਜ ਹੋਏਗੀ?
ਇਹਦੀ ਇਹ ਸਰ ਸਾਲ ਕੁ ਦਾ ਹੈਗਾ ਸਰ।
ਹਾਂਜੀ ਸਰ, ਇਹ ਬਹੁਤ ਵਧੀਆ ਕੀਤਾ ਇਹਨਾਂ ਨੇ, ਰੇਂਜਰ ਜੀ ਨੇ, ਜਿਹੜਾ ਕਿ ਬਹੁਤ ਚਿਰ ਤੋਂ ਨਾ ਜੀ, ਇਹ ਸਾਲ ਹੀ ਹੋ ਗਿਆ ਇਹਨੂੰ ਘੁੰਮਦੇ ਨੂੰ, ਤੇਂਦੂਏ ਨੂੰ। ਕਈ ਵਾਰੀ ਇਹਨਾਂ ਨੇ ਕੋਸ਼ਿਸ਼ ਕੀਤੀ ਸੀ ਪਕੜਨ ਦੀ। ਮਾਹੌਲ ਬਹੁਤ ਖਰਾਬ ਸੀਗਾ ਇੱਕ ਨੰਬਰ ਵਾਰਡ ਦਾ। ਸਾਡੇ ਜਿੰਨੇ ਵੀ ਉੱਥੇ ਸਾਥੀ ਸੀਗੇ ਰਹਿੰਦੇ, ਰੋਜ਼ ਹੀ ਪਹਿਰਾ ਪੂਰਾ ਵੀ ਲਾਉਂਦੇ ਰਹੇ ਪਿੱਛੇ ਜੇ, ਤੁਸੀਂ ਦੇਖਿਆ ਵੀ ਹੋਣਾ।
ਹਾਂਜੀ ਹਾਂਜੀ
ਹੁਣ ਅੱਜ ਕਿਤੇ ਉਹ ਜਿੱਤ ਹਾਸਲ ਇਹਨਾਂ ਨੂੰ ਹੋਈ ਹੈ ਇੱਕ ਨੰਬਰ ਵਾਰਡ ਵਾਲਿਆਂ ਨੂੰ, ਜਿਹੜੀ ਕਿ ਉਹ ਤੇਂਦੂਆ ਰੇਂਜਰ ਜੀ ਨੇ ਔਰ ਉਹਨਾਂ ਸਾਥੀਆਂ ਨੇ ਮਿਲ ਕੇ ਅੱਜ ਫੜ ਲਿਆ। ਬਹੁਤ ਅੱਜ ਹੁਣ ਰਾਹਤ ਮਿਲੀ ਉਹ ਇੱਕ ਨੰਬਰ ਵਾਰਡ ਵਾਲਿਆਂ ਨੂੰ।
ਪਰ ਫਿਰ
ਜੰਗਲ ਏਰੀਆ ਦਾ ਮਤਲਬ ਇੱਦਾਂ ਜੀ, ਤੇ ਆਪਣੇ ਉੱਥੇ ਕਈ ਆ ਜੀ, ਇੱਕ ਨਹੀਂ ਹੈਗਾ। ਵੈਸੇ ਇਹ ਤਾਂ ਬੱਚਾ ਹੈਗਾ ਮੇਰੇ ਖਿਆਲ ਜਿਹੜਾ ਪਕੜਿਆ ਗਿਆ ਨਾ ਜੀ, ਬੱਚਾ ਫੜਿਆ ਗਿਆ, ਵੱਡਾ ਨਹੀਂ ਫੜਿਆ ਗਿਆ।
ਪਰ ਫਿਰ ਵੀ
ਹਜੇ ਵੀ ਹੈ ਉੱਥੇ ਇੱਕ ਦੋ ਹਜੇ ਹੋਰ ਹੈ। ਫਿਰ ਵੀ ਸਾਵਧਾਨੀ ਆਪਣੇ ਲੋਕ ਘਰਾਂ 'ਚ ਰਹਿਣ, ਇਹ ਨਾ ਸੋਚਣ ਵੀ ਭਾਈ ਇਹ ਇੱਕੋ ਹੀ ਸੀਗਾ, ਬੱਚਾ ਆਇਆ। ਵੈਸੇ ਮੇਰੇ ਹਿਸਾਬ ਨਾਲ ਇਹ ਬੱਚਾ ਫੜਿਆ ਗਿਆ। ਹਾਂਜੀ।
ਦਹਿਸ਼ਤ ਤਾਂ ਹੁਣ ਘਟੀ ਮਾੜੀ ਮੋਟੀ?
ਹੁਣ ਦਹਿਸ਼ਤ ਘਟ ਗਈ ਹੈ ਜੀ ਬਹੁਤ, ਲੋਕਾਂ 'ਚ ਬਹੁਤ ਹੀ ਕਮ ਹੋ ਗਈ ਹੁਣ।